ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ ਤੇ ਅੱਜ ਗੱਲ ਕਰਨੀ ਹੈ ਕੈਨੇਡਾ ਦੇ work permit ਨੂੰ ਲੈ ਕੇ। ਬਹੁਤ ਇੰਪੋਰਟੈਂਟ ਅੱਜ ਦੀ ਵੀਡੀਓ ਹੋਣ ਵਾਲੀ ਹੈ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਜਿੰਨੇ ਵੀ Visitor Visa ਤੇ ਜਾਂ Tourist Visa ਤੇ ਕੈਨੇਡਾ ਜਾ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਕੁਐਸਚਨ ਇਹੀ ਹੈ ਕਿ ਕੀ ਫਲੈਗ ਪੋਲਿੰਗ ਚੱਲ ਰਹੀ ਹੈ, ਕੀ ਕੈਨੇਡਾ ਦੇ ਅੰਦਰੋਂ ਵਾਕਈ Visitor Visa ਵਾਲੇ work permit ਕਨਵਰਟ ਕਰਾ ਪਾ ਰਹੇ ਨੇ ਜਾਂ ਨਹੀਂ ਕਰਵਾ ਪਾ ਰਹੇ ਹੁਣ ਤੱਕ, ਕਿਉਂਕਿ ਅਠਾਈ ਅਗਸਤ ਨੂੰ ਇਹ ਪਾਲਿਸੀ, ਜਿਹੜੀ ਪਬਲਿਕ ਪਾਲਿਸੀ ਸੀਗੀ, ਉਸ ਨੂੰ ਬੰਦ ਕੀਤਾ ਗਿਆ। ਜਿਹੜੀ Visitor Visa ਤੋਂ work permit with in Canada ਤੋਂ ਜਿਹੜੇ ਕਨਵਰਟ ਕਰਾ ਸਕਦੇ ਸੀ, ਉਸ ਜਦੋਂ ਪਬਲਿਕ ਪਾਲਿਸੀ ਨੂੰ ਬੰਦ ਕਰ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਤੱਕ ਦਾ Experience ਕੀ ਰਿਹਾ, ਜਿੰਨੇ ਬਾਰਡਰ ਦੇ ਉੱਤੇ ਗਏ ਉਹਨਾਂ ਨੂੰ ਕੁਐਸਚਨਿੰਗ ਕਿਸ ਤਰੀਕੇ ਦੇ ਨਾਲ ਹੁੰਦੀ ਹੈ, ਸੀਬੀਐਸਏ ਦਾ ਅਧਿਕਾਰੀ ਕਿਸ ਤਰੀਕੇ ਨਾਲ ਟਰੀਟ ਕਰਦਾ ਹੈ ਤੇ ਉਸ ਤੋਂ ਬਾਅਦ ਸੀਬੀਐਸਏ ਦੇ ਅਧਿਕਾਰੀ ਕਿਹੜਾ-ਕਿਹੜਾ ਡਿਸੀਜਨ ਜਿਹੜਾ ਉਹ ਤੁਹਾਡੇ ਐਪਲੀਕੇਸ਼ਨ ਦੇ ਉੱਤੇ ਲੈ ਸਕਦਾ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਇਹ ਮੇਰੀ ਜਿਹੜੀ ਵੀਡੀਓ ਹੈ ਉਹ ਕਾਫੀ ਕਾਲਸ ਤੇ ਆਧਾਰਿਤ ਹੈ, ਯਾਨੀ ਕਿ ਇਹ ਡੇਟਾ ਤਕਰੀਬਨ ਤਕਰੀਬਨ ਇੱਕੀ ਬਾਈ ਕਾਲਸ ਦਾ ਹੈ, ਜਿਸ ਦੇ ਆਧਾਰ ਦੇ ਉੱਤੇ ਮੈਂ ਅੱਜ ਦੀ ਵੀਡੀਓ ਰਿਕਾਰਡ ਕਰ ਰਿਹਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਐਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਪੁਆਇੰਟ ਆਉਂਦਾ ਹੈ ਉਹ ਇਹ ਹੈ ਕਿ ਕੈਨੇਡਾ ਦੇ ਵਿਦਇਨ ਰਹਿ ਕੇ ਹੁਣ ਤੁਸੀਂ Visitor Visa ਤੋਂ work permit ਦੇ ਵਿੱਚ ਕਨਵਰਟ ਨਹੀਂ ਕਰਾ ਸਕਦੇ। ਜਿਹੜੀ ਇਹ ਪਬਲਿਕ ਪਾਲਿਸੀ ਸੀਗੀ, ਇਹ ਅਠਾਈ ਅਗਸਤ ਨੂੰ ਰੋਕ ਦਿੱਤੀ ਗਈ, ਇਸ ਤੇ ਪਾਬੰਦੀ ਲਗਾ ਦਿੱਤੀ ਗਈ। ਅਠਾਈ ਅਗਸਤ ਤੋਂ ਲੈ ਕੇ ਅੱਜ ਜਦੋਂ ਮੈਂ ਵੀਡੀਓ ਰਿਕਾਰਡ ਕਰ ਰਿਹਾ ਹਾਂ, ਹੁਣ ਅੱਜ ਸੋਲਾਂ ਤਰੀਕ ਹੈ, ਤੇ ਇਸ ਵਕਫੇ ਦੇ ਦੌਰਾਨ ਹੁਣ ਤੱਕ ਜਿਹੜੇ ਵੀ ਬਾਰਡਰ ਤੇ work permit ਲੈਣ ਵਾਸਤੇ ਗਏ ਜਾਂ ਫਿਰ ਜਿਹੜੀਆਂ ਵੀ ਕਾਲਸ ਆਈਆਂ, ਜਿਸ ਦੇ Experience ਦੇ ਬੇਸ ਦੇ ਉੱਤੇ ਅੱਜ ਦੀ ਵੀਡੀਓ ਹੈ। ਸਭ ਤੋਂ ਪਹਿਲਾਂ ਇੱਕ ਜਿਹੜਾ ਬਹੁਤ ਅਹਿਮ ਟੌਪਿਕ ਹੈ, ਇਹਦੇ ਵਿੱਚ ਸਮਝਣ ਦੀ ਲੋੜ ਹੈ ਕਿ ਜਦੋਂ ਤੁਸੀਂ ਬਾਰਡਰ ਦੇ ਉੱਤੇ ਜਾਂਦੇ ਹੋ ਤਾਂ ਤੁਹਾਡੇ ਨਾਲ ਕਿਸ ਤਰੀਕੇ ਦਾ ਸਲੂਕ ਕੀਤਾ ਜਾਂਦਾ ਤੇ ਕਿਸ ਤਰੀਕੇ ਦਾ ਤੁਹਾਨੂੰ ਟਰੀਟ ਕੀਤਾ ਜਾਂਦਾ। ਸਭ ਤੋਂ ਪਹਿਲਾਂ ਕੀ ਹੁੰਦਾ ਹੈ ਕਿ ਜਦੋਂ ਆਪਾਂ ਬਾਰਡਰ ਦੇ ਉੱਤੇ work permit ਕਨਵਰਟ ਕਰਾਉਣ ਵਾਸਤੇ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਯੂਐਸ ਬਾਰਡਰ ਤੇ ਜਾਂਦੇ ਹਾਂ, ਜਿੱਥੇ ਐਂਟਰੀ ਡਿਨਾਈ ਕਰ ਦਿੱਤੀ ਜਾਂਦੀ ਹੈ ਸਾਡੀ। ਉਸ ਤੋਂ ਬਾਅਦ ਜਦੋਂ ਐਂਟਰੀ ਡਿਨਾਈ ਕਰ ਦਿੱਤੀ ਜਾਂਦੀ, ਉਦੋਂ ਅਸੀਂ ਕੈਨੇਡਾ ਦੀ ਪੋਰਟ ਆਫ ਐਂਟਰੀ ਦੇ ਉੱਤੇ ਆਪਣੇ Visitor Visa ਦੇ ਸਟੇਟਸ ਨੂੰ work permit ਦੇ ਵਿੱਚ ਕਰਵਾਉਣ ਦੇ ਲਈ ਜਾਂਦੇ ਹਾਂ। ਉਸ ਤੋਂ ਬਾਅਦ ਜਦੋਂ ਤੁਸੀਂ ਸੀਬੀਐਸਏ ਦੇ ਆਫਿਸ ਪਹੁੰਚਦੇ ਹੋ ਤਾਂ ਉੱਥੇ ਹੁੰਦੀ ਕੀ, ਕੁਐਸਚਨਿੰਗ ਤੁਹਾਨੂੰ ਕੀ ਹੁੰਦੀ ਹੈ?
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ C B S A ਦੇ ਅਧਿਕਾਰੀ ਦੇ ਸਿਸਟਮ ਦੇ ਉੱਤੇ ਤੁਹਾਡੇ ਨਾਲ ਜੁੜਿਆ ਹੋਇਆ ਜਿਹੜਾ ਡੇਟਾ ਹੈ ਉਹ ਸਾਰਾ ਹੁੰਦਾ, ਯਾਨੀ ਤੁਹਾਡੀ ਪਾਸਟ Immigration ਹਿਸਟਰੀ ਕੀ ਰਹੀ ਹੈ, ਉਹ ਸਾਰਾ ਡੇਟਾ ਉਹਦੇ ਸਿਸਟਮ ਦੇ ਵਿੱਚ ਹੁੰਦਾ ਹੈ, ਜਿੱਥੋਂ ਜਾ ਕੇ ਉਹ ਤੁਹਾਡੀ ਪੂਰੀ ਪ੍ਰੋਫਾਈਲ ਪਹਿਲਾਂ ਚੈੱਕ ਕਰ ਲੈਂਦਾ ਹੈ। ਉਸ ਤੋਂ ਬਾਅਦ ਸੈਕੰਡਰੀ ਆ ਜਾਂਦਾ ਕਿ ਤੁਹਾਡੇ ਕਰੰਟ Immigration ਸਟੇਟਸ ਬਾਰੇ ਤੁਹਾਡੇ ਤੋਂ ਕੁਐਸਚਨਿੰਗ ਹੋ ਸਕਦੀ ਹੈ, ਜਿਸ ਦੇ ਵਿੱਚ ਤੁਹਾਡਾ ਕਰੰਟ Immigration ਸਟੇਟਸ ਜਿਹੜਾ ਉਹ ਪੁੱਛਿਆ ਜਾ ਸਕਦਾ ਹੈ। ਉਹਦੇ ਵਿੱਚ ਕੁਐਸਚਨਿੰਗ ਜਿਹੜੀ ਹੈ ਉਹ ਤੁਹਾਡੇ Visitor Visa ਦੇ ਸੰਬੰਧ ਵਿੱਚ ਹੋ ਸਕਦੀ ਹੈ। ਉਹਦੇ ਵਿੱਚ ਤੁਹਾਡੀ ਜਿਹੜੀ ਕਰੰਟ Immigration ਹਿਸਟਰੀ ਹੈ, ਉਹਦੇ ਵਿੱਚ ਤੁਹਾਡੀ ਕੁਐਸਚਨਿੰਗ ਜਿਹੜੀ ਹੈ ਉਹ ਇਹ ਵੀ ਹੋ ਸਕਦੀ ਕਿ ਜੇਕਰ ਤੁਸੀਂ ਓਵਰਸਟੇ ਕਰ ਗਏ ਹੋ। ਉਸ ਤੋਂ ਇਲਾਵਾ ਉਹ ਕੁਐਸਚਨਿੰਗ ਜਿਹੜੀ ਹੈ ਉਹ ਤੁਹਾਡੇ ਕਰੰਟ ਕੈਨੇਡਾ ਦੇ ਵਿੱਚ ਜਿੰਨੇ ਦਿਨ ਆਏ ਹੋ ਗਿਆ, ਉਸ ਤੋਂ ਰਿਲੇਟਡ ਵੀ ਕੁਐਸਚਨ ਹੋ ਸਕਦੇ ਨੇ, ਯਾਨੀ ਕਿ ਕਰੰਟ Immigration ਹਿਸਟਰੀ ਜਿਹੜੀ ਹੈ ਉਹ ਪੁੱਛੀ ਜਾਂਦੀ ਹੈ ਤੁਹਾਨੂੰ। ਉਸ ਤੋਂ ਬਾਅਦ ਆ ਜਾਂਦੇ ਆ, ਤੁਹਾਡੇ ਪ੍ਰੋਫਾਈਲ ਤੁਹਾਡੇ ਮੂੰਹ ਪੁੱਛੀ ਜਾਂਦੀ ਹੈ ਕਿ ਤੁਸੀਂ ਦੱਸੋ ਤੁਹਾਡੀ ਪ੍ਰੋਫਾਈਲ ਕੀ ਹੈ। ਪਹਿਲੀ ਗੱਲ ਤੇ ਵੀਜ਼ਾ ਆਫੀਸਰ ਕੋਲ ਸਾਰੀ ਹੁੰਦੀ ਹੈ, ਪਰ ਕਦੇ-ਕਦੇ ਤੁਹਾਨੂੰ ਵੀਜ਼ਾ ਆਫੀਸਰ ਪੁੱਛ ਲੈਂਦਾ ਹੈ। ਤੁਹਾਡੇ ਵਰਕ Experience ਜਿਹੜਾ ਉਸ ਦੀ ਜਾਣਕਾਰੀ ਉਹਦੇ ਕੋਲ ਪਹਿਲਾਂ ਹੁੰਦੀ ਹੈ। ਤੁਸੀਂ ਜਿਹੜੀ ਐਲ ਐਮ I A ਲਈ ਕੀ ਉਸ ਵਰਕ Experience ਦੇ ਨਾਲ ਰਿਲੇਟ ਕਰਦੀ ਹੈ, ਇਹ ਇੱਕ ਵੱਡਾ ਕੁਐਸਚਨ ਹੈ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਗੱਲ ਹੋਰ ਹੈ ਕਿ ਜਿਹੜੇ EMPLOYER ਨੇ ਤੁਹਾਨੂੰ ਐਲ ਐਮ I A ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦਿੱਤੀ ਹੈ, ਉਹਦੀ ਐਲੀਜੀਬਿਲਿਟੀ ਵੀ ਚੈੱਕ ਹੁੰਦੀ ਹੈ, ਉਹਦਾ ਕ੍ਰਾਈਟੇਰੀਆ ਵੀ ਚੈੱਕ ਹੁੰਦਾ ਹੈ, ਤੁਹਾਡਾ ਐਜੂਕੇਸ਼ਨ ਜਿਹੜਾ ਉਹਨੂੰ ਵੀ ਚੈੱਕ ਕੀਤਾ ਜਾਂਦਾ ਹੈ। ਸੋ ਇਹ ਉੱਥੇ ਤੁਹਾਡੇ ਤੋਂ ਕੁਐਸਚਨਿੰਗ ਹੋ ਸਕਦੀ ਹੈ ਤੇ Immigration ਦਾ ਜਿਹੜਾ ਅਧਿਕਾਰੀ ਹੈ ਜਾਂ ਕਹਿ ਸਕਦੇ ਹੋ C B S A ਦਾ ਜਿਹੜਾ ਅਧਿਕਾਰੀ ਹੈ, ਉਹ ਤੁਹਾਡੇ ਤੋਂ ਇਹਨਾਂ ਤੋਂ ਰਿਲੇਟਡ ਕੋਈ ਵੀ ਕੁਐਸਚਨ ਜਿਹੜਾ ਉਹ ਕਰ ਸਕਦਾ ਹੈ, ਤੁਹਾਡੀ ਜੌਬ ਪ੍ਰੋਫਾਈਲ ਤੋਂ ਰਿਲੇਟਡ, ਤੁਹਾਡਾ ਇੰਡੀਆ ਦੇ ਵਿੱਚ ਜਾਂ ਆਊਟਸਾਈਡ ਕੈਨੇਡਾ ਦੇ ਵਿੱਚ ਵਰਕ Experience ਨੂੰ ਲੈ ਕੇ, ਜਾਂ ਤੁਸੀਂ ਜਿਹੜੀ ਨਵੀਂ ਐਲ ਐਮ I A ਲੈ ਰਹੇ ਹੋ ਉਸ ਬਾਰੇ ਕੁਐਸਚਨ ਹੋ ਸਕਦੇ ਨੇ। ਸੋ ਇਹ ਤੇ ਸੀਗਾ ਕਿ ਉੱਥੇ ਤੁਹਾਡੇ ਨਾਲ ਸਲੂਕ ਕਿੱਦਾਂ ਦਾ ਕੀਤਾ ਜਾਂਦਾ ਜਾਂ ਤੁਹਾਡੇ ਨਾਲ ਕੁਐਸਚਨਿੰਗ ਕੀ ਹੋ ਸਕਦੀ ਹੈ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਕਿ ਜੇਕਰ ਉਹਨੂੰ ਸੈਟੀਸਫੈਕਟਰੀ ਆਨਸਰ ਨਹੀਂ ਮਿਲਦਾ, ਉਸ ਕੰਡੀਸ਼ਨ ਦੇ ਵਿੱਚ ਕਈ ਵਾਰੀ ਤਾਂ ਤੁਹਾਡੀ ਪ੍ਰੋਫਾਈਲ ਦੇਖਦੇ ਆ ਸਿਸਟਮ ਦੇ ਵਿੱਚ, ਤੁਹਾਡੀ ਐਲ ਐਮ I A ਦੇਖਦੇ ਆ, ਤੁਹਾਡਾ ਕੁਆਲੀਫਿਕੇਸ਼ਨ ਦੇਖਦੇ ਆ, ਤੁਹਾਡਾ ਵਰਕ Experience ਦੇਖਦੇ ਆ, ਉਸ ਬੇਸ ਤੇ ਉਹ ਖੁਦ ਹੀ ਬੋਲ ਦਿੰਦੇ ਆ ਜੀ ਤੁਸੀਂ ਐਲੀਜੀਬਿਲਿਟੀ ਮੀਟ ਨਹੀਂ ਕਰਦੇ, ਇਸ ਕਰਕੇ ਤੁਸੀਂ ਐਲੀਜੀਬਲ ਨਹੀਂ ਹੈਗੇ, ਤੁਹਾਡਾ work permit ਰਿਫਿਊਜ਼ ਕਰ ਦਿੱਤਾ ਜਾਂਦਾ। ਹੁਣ ਜਿਹੜਾ C B S A ਦਾ ਅਧਿਕਾਰੀ ਹੈ ਉਹ ਤੁਹਾਡੇ ਅਗੇਂਸਟ ਕਿਹੜਾ ਵਾ ਉਹ ਡਿਸੀਜਨ ਕੀ ਕੀ ਲੈ ਸਕਦਾ ਹੈ। ਪਹਿਲਾ ਡਿਸੀਜਨ ਕਿ ਉਹ ਤੁਹਾਡਾ work permit ਰਿਫਿਊਜ਼ ਕਰ ਦਿੰਦਾ ਹੈ, ਯਾਨੀ ਕਿ ਤੁਹਾਡਾ work permit ਜਿਹੜਾ ਉਹਨੂੰ ਰਿਫਿਊਜ਼ ਕਰ ਦਿੱਤਾ ਜਾਂਦਾ ਹੈ। ਸੈਕੰਡ, Visitor visa ਕੈਂਸਲ ਕਰਕੇ ਤੁਹਾਨੂੰ ਕੰਟਰੀ ਲੀਵ ਕਰਨ ਦਾ ਇੱਕ ਰਿਮੂਵਲ ਆਰਡਰ ਜਾਰੀ ਕਰ ਦਿੱਤਾ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਤੁਸੀਂ ਦਸ ਦਿਨ ਦੇ ਵਿੱਚ, ਵੀਹ ਦਿਨ ਦੇ ਵਿੱਚ, ਪੰਦਰਾਂ ਦਿਨ ਦੇ ਵਿੱਚ, ਯਾਨੀ ਲੈਸ ਦੈਨ ਤੀਹ ਡੇਜ਼ ਦਾ ਟਾਈਮ ਦਿੱਤਾ ਜਾਂਦਾ ਹੈ ਕਿ ਤੁਸੀਂ। ਉਸ ਤੋਂ ਬਾਅਦ ਥਰਡ ਸਿਚੁਏਸ਼ਨ ਤੁਹਾਡੇ ਨਾਲ ਕੀ ਹੋ ਸਕਦੀ ਹੈ ਕਿ ਤੁਹਾਨੂੰ ਬੈਨ ਕੀਤਾ ਜਾ ਸਕਦਾ ਹੈ ਮਿਸ ਪ੍ਰੈਜੈਂਟੇਸ਼ਨ ਦੇ ਕੇਸ ਦੇ ਵਿੱਚ। ਇਹ ਮੋਸਟਲੀ ਕਦੋਂ ਹੁੰਦਾ ਹੈ? ਜਦੋਂ ਤੁਸੀਂ ਆਪਣੀ ਪ੍ਰੋਫਾਈਲ ਕੁਝ ਹੋਰ ਦਿਖਾਈ ਸੀਗੀ Visitor Visa ਦੇ ਦੌਰਾਨ, ਜਾਂ ਤੁਹਾਨੂੰ ਪਤਾ ਹੀ ਨਹੀਂ ਸੀਗਾ ਕਿ ਤੁਹਾਡੇ ਏਜੰਟ ਨੇ ਕੀ ਕੁਝ ਲਗਾਇਆ ਸੀ, ਕੀ ਡਾਕੂਮੈਂਟ ਲੱਗੇ ਸੀਗੇ, ਤੇ ਨਵੀਂ ਜਿਹੜੀ ਐਲ ਐਮ I A ਹੁੰਦੀ ਹੈ ਉਹ ਤੁਹਾਡੇ ਵਰਕ Experience ਦੇ ਨਾਲ ਮੈਚ ਨਹੀਂ ਕਰਦੀ। ਉਸ ਤੋਂ ਇਲਾਵਾ ਤੁਹਾਡੇ ਤੋਂ ਜਦੋਂ ਕੁਐਸਚਨਿੰਗ ਹੁੰਦੀ ਹੈ ਤੇ ਉੱਤੇ ਉਲਟ ਤੁਸੀਂ ਜਵਾਬ ਦਿੰਦੇ ਹੋ, ਸੋ ਤੁਹਾਡੀ ਪ੍ਰੋਫਾਈਲ, ਤੁਹਾਡੇ ਮੂੰਹ ਤੋਂ ਬੋਲੀ ਹੋਈ ਪ੍ਰੋਫਾਈਲ ਤੇ ਜਿਹੜੀ ਤੁਹਾਡੀ ਐਕਚੁਅਲ ਪ੍ਰੋਫਾਈਲ ਹੈ ਉਹ ਆਪਸ ਦੇ ਵਿੱਚ ਮੈਚ ਨਹੀਂ ਹੁੰਦੀ, ਤਾਂ ਕਰਕੇ ਕਈ ਵਾਰੀ ਤੁਹਾਨੂੰ ਬੈਨ ਵੀ ਕਰ ਦਿੱਤਾ ਜਾਂਦਾ ਹੈ ਤੇ ਕੈਨੇਡਾ ਲੀਵ ਕਰਨ ਦੇ ਲਈ ਡੈਪੋਟੇਸ਼ਨ ਦੀ ਕਿਹਾ ਜਾਂਦਾ ਹੈ ਕਿ ਤੁਸੀਂ ਲੀਵ ਕਰ ਜਾਓ, ਰਿਮੂਵਲ ਆਰਡਰ ਜਿਹੜੇ ਉਹ ਤੁਹਾਨੂੰ ਦੇ ਦਿੱਤੇ ਜਾਂਦੇ ਆ। ਹੁਣ ਇਹ ਸੀਗਾ ਕੁਐਸਚਨਿੰਗ ਤੇ ਵੀਜ਼ਾ ਆਫੀਸਰ ਡਿਸੀਜਨ ਕੀ ਲੈਂਦਾ। ਹੁਣ ਇਹਦੇ ਵਿੱਚ ਕਨਕਲੂਜਨ ਦੇ ਉੱਤੇ ਆਉਂਦੇ ਆ ਕਿ ਆਪਾਂ ਨੂੰ ਕਰਨਾ ਕੀ ਚਾਹੀਦਾ ਹੈ। ਬੜੀ ਕਲੀਅਰ ਗੱਲ ਹੈ, ਫਲੈਗ ਪੋਲਿੰਗ ਨਾ ਕਰੋ। ਮੈਂ ਤਾਂ ਤੁਹਾਨੂੰ ਇਹ ਵੀ ਕਿਹਾ ਸੀਗਾ ਕਿ ਫਲੈਗ ਪੋਲਿੰਗ ਬੰਦ ਹੋ ਗਈ, ਮੇਰਾ ਇੱਕ ਵੀਡੀਓ ਜਾ ਕੇ ਦੇਖ ਲਿਓ ਪੁਰਾਣਾ। ਸਟ੍ਰਿਕਟਲੀ ਕਹਿ ਰਿਹਾ, ਫਲੈਗ ਪੋਲਿੰਗ ਬੰਦ ਹੋ ਗਈ ਹੈ। ਏਜੰਟ ਕੀ ਕਰਦੇ ਆ? ਆਪਣੀ ਫੀਸ ਪਹਿਲਾਂ ਲੈ ਲੈਂਦੇ ਤੁਹਾਡੇ ਤੋਂ। ਜਦੋਂ ਹਜ਼ਾਰ ਦੋ ਹਜ਼ਾਰ ਡਾਲਰ ਜਿਹੜੀ ਉਹਨਾਂ ਦੀ ਫੀਸ ਹੈ ਉਹਨਾਂ ਨੇ ਲੈ ਲਈ, ਤੁਹਾਨੂੰ ਕਿਹਾ ਜਾਂਦਾ ਤਿਆਰੀ ਕਰਾਵਾਂਗੇ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਉੱਥੇ ਜਾ ਕੇ ਤੁਹਾਡੇ ਤੋਂ ਵੀਜ਼ਾ ਆਫੀਸਰ ਕੁਐਸਚਨ ਕਰਦਾ ਹੈ, ਤੁਹਾਨੂੰ ਆਨਸਰ ਦੇਣੇ ਹੁੰਦੇ ਉਹਦੇ। ਸੋ ਇਸ ਕਰਕੇ ਤਿਆਰੀ ਜਿੰਨੀ ਮਰਜ਼ੀ ਕਰਾ ਲੇ, ਪਰ ਉੱਥੇ ਜਾ ਕੇ ਪ੍ਰੋਬਲਮ ਜਿਹੜੀ ਹੈ ਉਹ ਫਸ ਜਾਂਦੀ ਹੈ ਤੇ ਇਹਦਾ ਜਿਹੜਾ ਸਕਸੈਸ ਰੇਟ ਆ ਭਾਈ ਬਹੁਤ ਮਾੜਾ ਜੇ, ਬਹੁਤ ਜ਼ਿਆਦਾ, ਕਿ ਮੈਂ ਇੰਨਾ ਮਾੜਾ ਹੈ ਕਿ ਮੈਂ ਸੁਜੈਸਟ ਕਰਾਂਗਾ ਕਿ ਵਿਦਇਨ ਕੈਨੇਡਾ ਰਹਿ ਕੇ ਤੁਸੀਂ ਜੇਕਰ Visitor Visa ਤੋਂ work permit ਕਨਵਰਟ ਕਰਾਉਣਾ ਚਾਹੁੰਦੇ ਹੋ ਤੇ ਸੁਪਨਾ ਛੱਡ ਦਿਓ, ਕੰਟਰੀ ਲੀਵ ਕਰੋ, ਆਊਟਸਾਈਡ ਕੈਨੇਡਾ ਤੋਂ ਜਾ ਕੇ ਅਪਲਾਈ ਕਰੋ, ਉੱਥੇ ਐਲ ਐਮ I A the arrangement ਕਰ ਲਓ, Visitor Visa ਤੇ ਗਏ ਹੋ, ਉਸ ਤੋਂ ਬਾਅਦ ਆਊਟਸਾਈਡ ਕੈਨੇਡਾ ਆਓ ਤੇ ਉਸ ਤੋਂ ਬਾਅਦ ਤੁਸੀਂ ਅਪਲਾਈ ਕਰੋ, ਉਹ ਤੁਹਾਡੇ ਲਈ ਬੈਸਟ ਆਪਸ਼ਨ ਹੈ, ਸੁਪਰ ਆਪਸ਼ਨ ਹੈ। ਅਗਰ ਤੁਸੀਂ ਫਲੈਗ ਪੋਲਿੰਗ ਕਰਦੇ ਹੋ, ਬਹੁਤ ਵੱਡਾ ਨੁਕਸਾਨ ਹੈ, ਤੁਹਾਡਾ ਵਿਜ਼ਿਟਰ ਰਿਕਾਰਡਸ ਵੀ ਕੈਂਸਲ ਹੋ ਸਕਦਾ ਹੈ। Visitor Visa ਕੈਂਸਲ ਕਰਨ ਦੇ ਨਾਲ ਨਾਲ ਉਹ ਤੁਹਾਨੂੰ ਰਿਮੂਵ ਵੀ ਕਰ ਸਕਦੇ, ਉੱਥੋਂ ਜਾਣ ਲਈ ਵੀ ਕਹਿ ਸਕਦੇ ਆ, ਬੈਨ ਵੀ ਤੁਹਾਨੂੰ ਕੀਤਾ ਜਾ ਸਕਦਾ ਹੈ, ਕਿਸੇ ਵੀ ਸਿਚੁਏਸ਼ਨ ਦੇ ਵਿੱਚ ਤੁਸੀਂ ਪੈ ਸਕਦੇ ਹੋ। ਇਹ ਮੈਂ ਡਰਾ ਨਹੀਂ ਰਿਹਾ, ਐਕਚੁਅਲ ਸੱਚਾਈ ਹੈ ਤੇ ਇਹ ਸੱਚਾਈ ਬਹੁਤ ਕੌੜੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਏਜੰਟ ਇਸ ਦੇ ਉੱਤੇ ਵੀਡੀਓ ਨਹੀਂ ਬਣਾਵੇਗਾ। ਇੱਕ ਚੀਜ਼ ਜ਼ਰੂਰ ਤੁਸੀਂ ਦੇਖੀ ਹੋਣੀ, ਏਜੰਟ ਹੁਣ ਜਿਸ ਤਰੀਕੇ ਨਾਲ ਅਠਾਈ ਤਰੀਕ ਤੋਂ ਬਾਅਦ ਜਦੋਂ ਸਾਰਿਆਂ ਨੇ ਕਿਹਾ ਜੀ flag poling, flag poling, flag poling, ਉਦੋਂ ਬਾਅਦ ਫਲੈਗ ਪੋਲਿੰਗ ਨੂੰ ਕਿੰਨਾ ਪ੍ਰਮੋਟ ਕੀਤਾ ਜਾ ਰਿਹਾ, ਤੁਸੀਂ ਆਪ ਨੋਟਿਸ ਕਰੋ।
ਏਜੰਟ ਕਿੰਨੀਆਂ ਕੁ ਉਹਦੇ ਉੱਤੇ ਤੁਸੀਂ ਕਨਵਰਜਨ ਦੇ ਉੱਤੇ ਵੀਡੀਓਜ਼ ਬਣਾ ਰਹੇ ਨੇ, ਖੁਦ ਨੋਟ ਕਰੋ। ਕਿੰਨੇ ਕੁ work permit ਉਸ ਤੋਂ ਬਾਅਦ ਅਪਰੂਵ ਹੋ ਰਹੇ ਨੇ, ਖੁਦ ਨੋਟ ਕਰੋ। ਲੋੜ ਨਹੀਂ ਹੈਗੀ। ਇਹਦਾ ਸਕਸੈਸ ਰੇਟ ਜੇ ਮੈਂ ਕਹਿ ਦੇਵਾਂ ਮੋਟਾ ਮੋਟੀ, ਤਾਂ Visitor Visa ਤੇ ਜੇਕਰ ਤੁਸੀਂ ਗਏ ਹੋ ਤਾਂ ਤੁਹਾਡਾ ਲਗਭਗ ਲਗਭਗ ਦੋ ਪਰਸੈਂਟ ਜਾਂ ਤਿੰਨ ਪਰਸੈਂਟ ਚਾਂਸ ਹੁੰਦਾ ਹੈ, ਤੇ ਜੇਕਰ ਤੁਹਾਡੇ ਖਿਲਾਫ ਕੋਈ ਵੱਡਾ ਡਿਸੀਜਨ ਲਿਆ ਜਾਵੇ ਤਾਂ ਸਾਰਾ ਹੀ ਨੁਕਸਾਨ ਹੋ ਗਿਆ, ਤੁਹਾਡਾ Visitor Visa ਵੀ ਗਿਆ। ਸੋ ਇਸ ਕਰਕੇ ਬਚੋ, ਫਲੈਗ ਪੋਲਿੰਗ ਨਾ ਕਰੋ। ਬਹੁਤ ਕਿਸੇ ਦੀ ਮੁਸੀਬਤ ਆ, ਬਹੁਤ ਫਸਿਆ ਪਿਆ ਤੇ ਚਲੋ ਜੀ, ਜਾਂ ਫਿਰ ਜਿਹੜੇ ਬ੍ਰੇਨ ਵਾਸ਼ ਵਾਲੇ ਆ ਉਹਨਾਂ ਦਾ ਤਾਂ ਕੁਛ ਨਹੀਂ ਕੀਤਾ ਜਾ ਸਕਦਾ। ਉਹ ਤੇ ਇੱਥੇ ਵੀ ਆ ਕੇ ਕਮੈਂਟ ਕਰਨਗੇ ਫਲੈਗ ਪੋਲਿੰਗ ਹੋ ਰਹੀ, ਮੈਂ ਕਹਿੰਦਾ ਨਹੀਂ ਹੋ ਰਹੀ ਫਲੈਗ ਪੋਲਿੰਗ। ਸਿਰਫ ਉਹ ਇੱਕ ਤਰੀਕਾ ਏਜੰਟਾਂ ਨੂੰ ਲੱਭਿਆ ਹੋਇਆ ਹੈ, ਉਹ ਆਪਣੀ ਫੀਸ ਲੈ ਲੈਂਦੇ ਆ, ਉਹ ਆਪਣਾ ਖੂਬ ਕਮਾਈ ਕਰ ਰਹੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਨੁਕਸਾਨ ਤੁਹਾਡਾ ਹੈ ਜੀ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕਿ ਇਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।